ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family channel ਤੇ ਤੁਹਾਡਾ ਸਾਰਿਆਂ ਦਾ ਜੀ welcome. ਤੇ ਅੱਜ ਦੇਖੋ ਜੀ, ਆਪਾਂ ਬੂਟਾਂ ਨੂੰ ਬਿਨਾਂ ਕਲੀਨਿੰਗ ਤੋਂ ਹੀ ਸਾਫ਼ ਕਰਾਂਗੇ। ਤੇ ਅੱਜ ਕੱਲ੍ਹ ਸਰਦੀਆਂ ਦੇ ਵਿੱਚ ਆਪਾਂ ਕਈ ਵਾਰੀ ਬੂਟ ਇਸ ਤਰੀਕੇ ਨਾਲ ਜਦੋਂ ਆਪਣੇ ਇਹ ਗੰਦੇ ਹੋ ਜਾਂਦੇ ਨੇ, ਉਹਨਾਂ ਨੂੰ ਆਪਾਂ ਸੋਚਦੇ ਹਾਂ ਵੀ ਕਈ ਵਾਰੀ ਧੁੱਪਾਂ ਨਹੀਂ ਨਿਕਲਦੀ ਹੈਗੀ, ਵੀ ਆਪਾਂ ਕਿਵੇਂ ਸਾਫ਼ ਕਰੀਏ। ਦੋ ਤਰੀਕੇ ਆਪਾਂ ਤੁਹਾਨੂੰ ਦੱਸਾਂਗੇ ਸਾਫ਼ ਕਰਨ ਦੇ, ਤੇ ਬਹੁਤ ਹੀ ਵਧੀਆ ਤਰੀਕੇ ਨੇ ਜੀ। ਵੀਡੀਓ ਨੂੰ ਤੁਸੀਂ ਬਿਲਕੁਲ ਵੀ ਸਕਿੱਪ ਨਾ ਕਰਿਓ, ਐਂਡ ਤੱਕ ਜ਼ਰੂਰ ਦੇਖਿਓ। ਜੇ ਤੁਸੀਂ ਸਾਡੇ ਚੈਨਲ ਨੂੰ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬਰ ਜ਼ਰੂਰ ਕਰਕੇ ਜਾਇਓ ਜੀ। ਪਹਿਲਾਂ ਤੁਸੀਂ ਬੂਟਾਂ ਦੀ ਹਾਲਤ ਦੇਖ ਸਕਦੇ ਹੋ ਜੀ। ਇਸ ਤੋਂ ਬਾਅਦ ਆਪਾਂ ਜਿਹੜੇ ਇਹ ਆਪਾਂ ਸਾਫ਼ ਕਰਕੇ ਦਿਖਾਵਾਂਗੇ, ਤੇ ਉਹ ਵੀ ਤੁਸੀਂ ਦੇਖਿਓ ਜੀ, ਕਿੰਨੀ ਵਧੀਆ ਤਰੀਕੇ ਨਾਲ ਆਪਣੇ ਇਹ ਬੂਟ ਬਿਲਕੁਲ ਕਲੀਨ ਹੋ ਜਾਣੇ ਆ। ਤੇ ਕਈ ਵਾਰੀ ਨਾ ਆਪਣੇ ਬੂਟਾਂ ਦੇ ਵਿੱਚੋਂ ਬੈਡ ਸਮੈਲ ਆਉਣ ਲੱਗ ਜਾਂਦੀ ਆ, ਤੇ ਉਹਦੇ ਲਈ ਵੀ ਆਪਾਂ ਤੁਹਾਨੂੰ ਇੱਕ ਤਰੀਕਾ ਦੱਸਾਂਗੇ ਵੀ ਆਪਾਂ ਜਿਹੜੀ ਬੂਟਾਂ ਦੇ ਵਿੱਚ ਉਹ ਚੀਜ਼ ਰੱਖ ਸਕਦੇ ਹਾਂ। ਤੁਸੀਂ ਵੀਡੀਓ ਨੂੰ ਚਲਦੀ ਚਲਦੀ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਤੇ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਤੇ ਚਲੋ ਆਪਾਂ ਜੀ ਤੁਹਾਨੂੰ ਦੱਸਦੇ ਹਾਂ ਜਿਹੜੇ ਦੋ ਤਰੀਕੇ ਨੇ, ਬਹੁਤ ਹੀ ਵਧੀਆ ਤਰੀਕੇ ਨੇ, ਤੇ ਆਪਣੇ ਘਰ ਦੇ ਵਿੱਚ ਨਾਰਮਲੀ ਉਹ ਚੀਜ਼ਾਂ ਹੈਗੀਆਂ ਨੇ ਜਿਨ੍ਹਾਂ ਦੇ ਨਾਲ ਆਪਾਂ ਇਹ ਬੂਟਾਂ ਨੂੰ ਕਲੀਨ ਕਰਾਂਗੇ। ਕਈ ਵਾਰੀ ਅੱਜ ਕੱਲ੍ਹ ਦੇਖੋ ਜੀ, ਧੁੱਪ ਘੱਟ ਨਿਕਲਣ ਦੇ ਕਾਰਨ ਕਈ ਵਾਰੀ ਬੂਟ ਆਪਣੇ ਗੰਦੇ ਤਾਂ ਹੋ ਹੀ ਜਾਂਦੇ ਨੇ। ਬੱਚੇ ਸਕੂਲ ਦੇ ਵਿੱਚ ਪੜ੍ਹਨ ਜਾਂਦੇ ਨੇ, ਉਹਨਾਂ ਦੇ ਬੂਟ ਵੀ ਹਰ ਰੋਜ਼ ਹੀ ਗੰਦੇ ਹੋ ਜਾਂਦੇ ਨੇ। ਤੇ ਇਹ ਤਰੀਕਾ ਬਹੁਤ ਵਧੀਆ ਆ ਜਿਹੜਾ ਆਪਾਂ ਤੁਹਾਨੂੰ ਅੱਜ ਦੱਸਾਂਗੇ। ਇੱਥੇ ਆਪਾਂ ਨੇ ਦੇਖੋ ਜੀ ਗਰਮ ਪਾਣੀ ਲਿਆ ਤੇ ਇੱਕ ਕੱਪੜਾ ਲਿਆ ਆਪਾਂ ਨੇ ਬਿਲਕੁਲ ਹੀ ਸੌਫਟ। ਆਹ ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਜਿਹੜਾ ਆਪਾਂ ਨੇ ਗਰਮ ਪਾਣੀ ਲਿਆ ਨਾ, ਪਹਿਲਾਂ ਤਾਂ ਇਸ ਤਰੀਕੇ ਨਾਲ ਆਪਾਂ ਸਾਰੇ ਬੂਟਾਂ ਦੇ ਉੱਤੇ ਲਗਾਵਾਂਗੇ। ਜੀ ਆਪਾਂ ਨੇ ਇੱਥੇ ਲਈ ਆ ਕੋਲਗੇਟ, ਇੱਕ ਲਿਆ ਆਪਾਂ ਨੇ ਬੁਰਸ਼। ਇਹਨੂੰ ਪਹਿਲਾਂ ਪਾਣੀ ਦੇ ਵਿੱਚ ਹਲਕਾ ਜਿਹਾ ਡਿੱਪ ਕਰਾਂਗੇ। ਦੇਖੋ ਜੀ, ਜਿੰਨੇ ਵੀ ਬੂਟ ਆਪਣੇ ਇਹ ਗੰਦੇ ਨੇ ਨਾ, ਪਹਿਲਾਂ ਇਹ ਸਾਰੇ ਬੂਟਾਂ ਤੇ ਲਗਾ ਦਾਂਗੇ ਇਸ ਤਰੀਕੇ ਨਾਲ। ਦੇਖੋ ਜੀ, ਇਹ ਕੋਲਗੇਟ ਲਗਾਉਂਦੇ ਸਾਰ ਹੀ ਤੁਹਾਡੇ ਬੂਟ ਬਿਲਕੁਲ ਸਾਫ਼ ਹੋ ਜਾਣੇ ਆ। ਆਪਾਂ ਨੇ ਅਗਲਾ ਤਰੀਕਾ ਜਿਹੜਾ ਦੱਸਣਾ, ਉਹ ਵੀ ਬਹੁਤ ਵਧੀਆ ਤਰੀਕਾ ਹੈ ਜੀ। ਕੋਈ ਤੁਹਾਨੂੰ ਜ਼ਿਆਦਾ ਮਿਹਨਤ ਕਰਨ ਦੀ ਜ਼ਰੂਰਤ ਨਹੀਂ ਹੈਗੀ। ਤੇ ਅੱਜ ਕੱਲ੍ਹ ਆਪਣੇ ਦੇਖੋ ਬੱਚੇ ਸਕੂਲ ਦੇ ਵਿੱਚ ਪੜ੍ਹਨ ਜਾਂਦੇ ਨੇ, ਉਹਨਾਂ ਦੇ ਬੂਟ ਬਹੁਤ ਜਲਦੀ ਹੀ ਗੰਦੇ ਹੋ ਜਾਂਦੇ ਨੇ, ਤੇ ਆਪਾਂ ਇਸ ਤਰੀਕੇ ਨਾਲ ਸਾਫ਼ ਕਰ ਸਕਦੇ ਹਾਂ। ਸਰਦੀਆਂ ਦੇ ਵਿੱਚ ਤਾਂ ਵੈਸੇ ਵੀ ਧੁੱਪ ਘੱਟ ਨਿਕਲਣ ਦੇ ਕਾਰਨ ਕਈ ਵਾਰੀ ਬੂਟ ਨਹੀਂ ਸੁੱਕਦੇ ਹੈਗੇ। ਇਸੇ ਤਰੀਕੇ ਨਾਲ ਆਪਾਂ ਇੱਥੇ ਵੀ ਕੋਲਗੇਟ ਲਗਾਵਾਂਗੇ ਫੀਤਿਆਂ ਦੇ ਉੱਪਰ ਵੀ।
ਲਓ ਜੀ, ਆਪਾਂ ਹੁਣ ਬੂਟਾਂ ਨੂੰ ਨਾ ਇੱਕ ਸੁੱਕੇ ਕੱਪੜੇ ਦੇ ਨਾਲ ਸਾਫ਼ ਕਰ ਦਾਂਗੇ। ਲਓ ਜੀ, ਆਪਣੇ ਬੂਟ ਦੇਖੋ ਬਿਲਕੁਲ ਸਾਫ਼ ਹੋ ਗਏ। ਹੁਣ ਅਗਲਾ ਤਰੀਕਾ ਤੁਹਾਡੇ ਨਾਲ ਆਪਾਂ ਸ਼ੇਅਰ ਕਰਦੇ ਹਾਂ। ਅਗਲਾ ਤਰੀਕਾ ਹੈਗਾ ਵਾ, ਆਪਾਂ ਨੇ ਇੱਥੇ ਲੈਣਾ ਵਾ ਮਿੱਠਾ ਸੋਡਾ। ਲਓ ਜੀ, ਆਪਾਂ ਨਾ ਬੂਟਾਂ ਦੇ ਹਿਸਾਬ ਨਾਲ ਲਵਾਂਗੇ, ਤੁਸੀਂ ਘੱਟ ਵੱਧ ਵੀ ਲੈ ਸਕਦੇ ਹੋ। ਉੱਥੇ ਆਪਾਂ 2 ਢੱਕਣ ਲਵਾਂਗੇ ਵਿਨੇਗਰ ਦੇ। ਇਸ ਤੋਂ ਬਾਅਦ ਆਪਾਂ ਲਵਾਂਗੇ ਵਿਮ। ਦੇਖੋ ਜੀ, ਇਹ ਜਿਹੜੀਆਂ ਸਾਰੀਆਂ ਚੀਜ਼ਾਂ ਲੈਣੀਆਂ ਨੇ, ਇਹ ਤੁਸੀਂ ਆਪਦੇ ਹਿਸਾਬ ਨਾਲ ਲੈਣੀਆਂ ਨੇ ਕਿ ਤੁਹਾਡੇ ਬੂਟ ਕਿੰਨੇ ਜ਼ਿਆਦਾ ਗੰਦੇ ਨੇ। ਲਓ ਜੀ, ਤੁਸੀਂ ਇਹ ਬੂਟ ਨੂੰ ਚੈੱਕ ਕਰ ਸਕਦੇ ਹੋ। ਇਹਦੇ ਉੱਤੇ ਆਪਾਂ ਪਾਣੀ ਨਹੀਂ ਲਗਾਵਾਂਗੇ, ਇਹਨੂੰ ਆਪਾਂ ਇਸੇ ਤਰੀਕੇ ਨਾਲ ਸਾਫ਼ ਕਰਾਂਗੇ। ਕਈ ਵਾਰੀ ਨਾ ਆਪਾਂ ਜਦੋਂ ਇਹਨਾਂ ਨੂੰ ਬੂਟਾਂ ਨੂੰ ਕਲੀਨ ਕਰਦੇ ਹਾਂ, ਬੁਰਸ਼ ਲੈ ਕੇ ਚੰਗੀ ਤਰ੍ਹਾਂ ਨਾਲ ਆਪਾਂ ਰਗੜੀ ਜਾਂਦੇ ਹਾਂ, ਇਹਨਾਂ ਦੇ ਉੱਤੇ ਲੂੰ ਵਗੈਰਾ ਜਲਦੀ ਆ ਜਾਂਦੇ ਨੇ, ਬੂਟ ਜਲਦੀ ਖਰਾਬ ਹੋਣ ਦੇ ਵੀ ਚਾਂਸ ਹੁੰਦੇ ਨੇ। ਲਓ ਜੀ, ਆਪਾਂ ਤੁਹਾਨੂੰ ਕੱਪੜੇ ਦੇ ਨਾਲ ਸਾਫ਼ ਕਰਕੇ ਦਿਖਾਉਂਦੇ ਹਾਂ ਬੂਟ ਨੂੰ। ਲਓ ਜੀ, ਬਿਲਕੁਲ ਆਪਣਾ ਬੂਟ ਸਾਫ਼ ਹੋ ਗਿਆ। ਤੁਸੀਂ ਇਹ ਬੂਟ ਨੂੰ ਤੇ ਇਹ ਬੂਟ ਨੂੰ ਵੀ ਚੈੱਕ ਕਰੋ। ਹੁਣ ਆਹ ਬੂਟ ਨੂੰ ਵੀ ਇਸੇ ਤਰੀਕੇ ਨਾਲ ਸਾਫ਼ ਕਰ ਦਾਂਗੇ ਤੇ ਫਿਰ ਆਪਣੀ ਜ਼ਿਆਦਾ ਵੀਡੀਓ ਦੇਖੋ ਜੀ ਲੰਮੀ ਬਣ ਜੂਗੀ। ਤੇ ਫਿਰ ਉਸ ਤੋਂ ਬਾਅਦ ਆਪਾਂ ਹੁਣ ਸਾਫ਼ ਕਰਕੇ ਤੁਹਾਨੂੰ ਦੱਸਦੇ ਹਾਂ ਅਗਲਾ ਤਰੀਕਾ ਵੀ ਜਿਹੜੀ ਆਪਣੇ ਬੂਟਾਂ ਦੇ ਵਿੱਚੋਂ ਬੈਡ ਸਮੈਲ ਆਉਂਦੀ ਆ, ਉਹਦੇ ਵਿੱਚ ਆਪਾਂ ਨੇ ਕੀ ਰੱਖ ਸਕਦੇ ਹਾਂ ਉਹਦੇ ਵਿੱਚ, ਜਿਹੜੀ ਬਿਲਕੁਲ ਵੀ ਬੈਡ ਸਮੈਲ ਨਾ ਆਵੇ। ਠੀਕ ਆ ਜੀ, ਬਿਲਕੁਲ ਬੂਟ ਹੋ ਗਏ ਕਲੀਨ, ਤੁਸੀਂ ਦੇਖ ਸਕਦੇ ਹੋ ਕਿੰਨੇ ਹੀ ਵਧੀਆ ਤਰੀਕੇ ਨਾਲ। ਠੀਕ ਆ ਜੀ, ਜੇ ਤੁਹਾਨੂੰ ਲੱਗਦਾ ਆ, ਦੇਖੋ ਜੀ ਇਹ ਕੱਪੜੇ ਦੇ ਨੇ, ਤਾਂ ਇਹਦੇ ਦੇ ਉੱਤੇ ਤੁਸੀਂ ਨਾ ਸੁੱਕਾ ਕੱਪੜਾ ਹੀ ਫੇਰ ਦਿਓ ਤੇ ਬਿਲਕੁਲ ਸਾਫ਼ ਹੋ ਜਾਂਦੀ ਆ, ਕੋਈ ਜ਼ਿਆਦਾ ਔਖਾ ਕੰਮ ਨਹੀਂ ਹੈਗਾ। ਤੇ ਹੁਣ ਆਪਣੇ ਇਹ ਦੋਨੇ ਬੂਟਾਂ ਦੇ ਜੋੜੇ ਹੋ ਗਏ ਕਲੀਨ। ਤੇ ਆਪਾਂ ਤੁਹਾਨੂੰ ਅਗਲਾ ਤਰੀਕਾ ਦੱਸਦੇ ਹਾਂ। ਕਈ ਵਾਰੀ ਆਪਣੇ ਬੂਟਾਂ ਦੇ ਵਿੱਚੋਂ ਬੈਡ ਸਮੈਲ ਆਉਣ ਲੱਗ ਜਾਂਦੀ ਆ ਤੇ ਆਪਾਂ ਸਰਦੀਆਂ ਦੇ ਵਿੱਚ ਤਾਂ ਜ਼ਿਆਦਾ ਕਰਕੇ ਦੇਖੋ ਜੀ, ਤੇ ਉਹਦੇ ਲਈ ਆਪਾਂ ਤਰੀਕਾ ਤੁਹਾਨੂੰ ਦੱਸਦੇ ਹਾਂ ਹੁਣ ਕੀ ਕਰਨਾ ਆ। ਲਓ ਜੀ, ਆਪਾਂ ਨੇ ਇੱਥੇ ਲੈ ਲਈ ਪਲੇਟ।
ਦੇਖੋ ਜੀ, ਇੱਥੇ ਲੈਣਾ ਆਪਾਂ ਨੇ ਇੱਕ ਸਾਬਣ। ਤੁਸੀਂ ਸਾਬਣ ਨੂੰ ਕੱਦੂਕਸ ਕਰਨਾ, ਬਰੀਕ ਨਹੀਂ ਕਰਨਾ ਹੈਗਾ ਕੱਦੂਕਸ। ਇਸ ਤਰੀਕੇ ਨਾਲ ਤੁਸੀਂ ਇਹਨੂੰ ਲਓ ਜੀ, ਆਪਾਂ ਨੇ ਇਹ ਕੱਦੂਕਸ ਕਰ ਲਿਆ ਸਾਬਣ। ਕੋਈ ਵੀ ਤੁਸੀਂ ਸਾਬਣ ਲੈ ਸਕਦੇ ਹੋ। ਇੱਥੇ ਆਪਾਂ ਨੇ ਜੀ ਟਿਸ਼ੂ ਪੇਪਰ ਲੈਣਾ। ਟਿਸ਼ੂ ਪੇਪਰ ਦੇਖੋ ਜੀ, ਇਹਨੂੰ ਤੁਸੀਂ ਨਾ ਚੌੜਾ ਹੀ ਰੱਖਿਓ ਟਿਸ਼ੂ ਪੇਪਰ ਨੂੰ। ਤੇ ਇਹਦੇ ਵਿੱਚ ਆਪਾਂ ਦੇਖੋ ਜੀ ਸਾਬਣ ਨੂੰ ਐਡ ਕਰ ਦਾਂਗੇ। ਲਓ ਜੀ, ਆਪਣੇ ਟਿਸ਼ੂ ਪੇਪਰ ਦੇ ਵਿੱਚ ਰੱਖਣੇ ਆ ਦੋ ਲੌਂਗ। ਇਸ ਤਰੀਕੇ ਨਾਲ ਦੋ ਲੌਂਗ ਰੱਖ ਦਿਓ। ਇਹਨੂੰ ਤੁਸੀਂ ਫੋਲਡ ਕਰ ਦੇਣਾ ਆ ਵਧੀਆ ਤਰੀਕੇ ਨਾਲ। ਇਹਨੂੰ ਤੁਸੀਂ ਫੋਲਡ ਕਰ ਦਿਓ ਵੀ ਜਿਹੜਾ ਆਪਣਾ ਵਿੱਚੋਂ ਸਾਬਣ ਵਗੈਰਾ ਨਿਕਲ ਨਾ ਸਕੇ, ਠੀਕ ਹੈ ਜੀ। ਇਸ ਤਰੀਕੇ ਨਾਲ ਇਹਨੂੰ ਤੁਸੀਂ ਫੋਲਡ ਕਰਕੇ ਤੇ ਇਹਦੇ ਉੱਤੇ ਰਬੜ ਬੈਂਡ, ਕੋਈ ਵੀ ਰਬੜ ਪਾ ਦਿਓ, ਠੀਕ ਹੈ ਜੀ। ਲਓ ਜੀ, ਇਸ ਤਰੀਕੇ ਨਾਲ ਤੁਸੀਂ ਇਹਨਾਂ ਨੂੰ ਬੂਟਾਂ ਦੇ ਵਿੱਚ ਰੱਖ ਸਕਦੇ ਹੋ ਤੇ ਆਪਾਂ ਦੂਸਰੇ ਬੂਟ ਦੇ ਵਿੱਚ ਵੀ ਰੱਖ ਦਾਂਗੇ। ਤੁਹਾਨੂੰ ਲੱਗਦਾ ਕਿਹੜੇ ਵੀ ਬੂਟ ਦੇ ਵਿੱਚੋਂ ਸਮੈਲ ਆ ਰਹੀ ਆ, ਤੁਸੀਂ ਉਹ ਬੂਟ ਦੇ ਵਿੱਚ ਹੀ ਰੱਖ ਸਕਦੇ ਹੋ, ਠੀਕ ਹੈ ਜੀ। ਲਓ ਜੀ, ਆਪਣੇ ਬੂਟ ਬਿਲਕੁਲ ਹੋ ਗਏ ਕਲੀਨ। ਆਪਾਂ ਨੇ ਦੇਖੋ ਜੀ ਬਿਨਾਂ ਪਾਣੀ ਤੋਂ ਹੀ ਇਹ ਸਾਫ਼ ਕਰਕੇ ਦਿਖਾਇਆ। ਤੁਸੀਂ ਜਿਹੜੀ ਆਪਣੇ ਬੂਟਾਂ ਦੇ ਵਿੱਚੋਂ ਬੈਡ ਸਮੈਲ ਆਉਂਦੀ ਹੋਵੇ ਤਾਂ ਤੁਸੀਂ ਇਸ ਤਰੀਕੇ ਨਾਲ ਕੋਈ ਵੀ ਸਾਬਣ ਲੈ ਕੇ ਉਹਨੂੰ ਮਤਲਬ ਰਗੜ ਕੇ ਚੰਗੀ ਤਰ੍ਹਾਂ ਨਾਲ ਕੱਦੂਕਸ ਕਰ ਲੈਣਾ ਤੇ ਟਿਸ਼ੂ ਪੇਪਰ ਦੇ ਵਿੱਚ ਰੱਖ ਸਕਦੇ ਹੋ, ਠੀਕ ਹੈ ਜੀ। ਕੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬਰ ਜ਼ਰੂਰ ਕਰਕੇ ਜਾਇਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਆਪਾਂ ਜੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।